ਹਾਂਜੀ ਦੋਸਤੋ, ਬੜੀ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਨਾਲ ਲਾਈਵ ਹੋਏ ਹਾਂ। The Postmail channel ਨਾਲ ਤੁਸੀਂ ਜੁੜੇ ਹੋਏ ਹੋ। ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਜਿਹੜੀਆਂ ਨਹਿਰਾਂ ਆਪਣੇ ਇਲਾਕੇ ਦੀਆਂ ਉਹ ਬੰਦ ਹੋਈਆਂ ਵੀਆਂ। ਨਹਿਰਾਂ ਦੇ ਵਿੱਚ ਕਦੋਂ ਪਾਣੀ ਆਊਗਾ, ਕਿਹੜੀ ਨਹਿਰ ਕਦੋਂ ਚੱਲੂਗੀ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲਣੀ ਹੈ ਵੀਰੋ ਤੁਹਾਨੂੰ। ਆਪਾਂ ਇਸ ਸਮੇਂ ਪੰਜਾਵਾ ਮਾਈਨਰ ਤੇ ਖੜ੍ਹੇ ਹਾਂ ਤੇ ਪੰਜਾਵਾ ਮਾਈਨਰ ਸਮੇਤ ਅਬੋਹਰ, ਫਾਜ਼ਿਲਕਾ ਤੇ ਮੁਕਤਸਰ ਮਲੋਟ ਇਲਾਕੇ ਦੀਆਂ ਨਹਿਰਾਂ ਵਿੱਚ ਕਦੋਂ ਪਾਣੀ ਆਊਗਾ, ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲਣੀ ਹੈ ਵੀਰੋ। ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਪੰਜਾਵਾ ਮਾਈਨਰ ਦੇ ਵਿੱਚ ਫਰਵਰੀ ਦੇ ਪਹਿਲੇ ਹਫਤੇ ਪਾਣੀ ਆਉਣ ਦੀ ਸੰਭਾਵਨਾ ਹੈ ਤੇ ਇਹਦੀ ਸਫਾਈ ਦਾ ਕੰਮ ਹੈ ਜਿਹੜਾ ਉਹ ਜੰਗੀ ਪੱਧਰ ਤੇ ਚੱਲ ਰਿਹਾ, ਤੇ ਜਦੋਂ ਇਹਦਾ ਸਫਾਈ ਦਾ ਕੰਮ ਮੁਕੰਮਲ ਹੋ ਜਾਊਗਾ, ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਪੰਜਾਵਾ ਮਾਈਨਰ ਵਿੱਚ ਛੱਡਿਆ ਜਾਊਗਾ। ਇਸ ਤੋਂ ਇਲਾਵਾ ਜੇਕਰ ਆਪਾਂ ਪੰਜਾਵਾ ਮਾਈਨਰ ਵਿੱਚੋਂ ਕੋਈ ਛੋਟੀਆਂ ਕੱਸੀਆਂ ਨਿਕਲਦੀਆਂ, ਉਹਨਾਂ ਦੇ ਵਿੱਚ ਵੀ ਪਾਣੀ ਉਸ ਤੋਂ ਬਾਅਦ ਹੀ ਆਵੇਗਾ। ਲੰਬੀ ਮਾਈਨਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਚੱਲ ਚੁੱਕਿਆ, ਉਹਦੇ ਨਾਲ ਲੱਗਦੇ ਜਿਹੜੇ ਕਿਸਾਨ ਹੈ ਉਹ ਆਪਦੀਆਂ ਵਾਰੀਆਂ ਸੰਭਾਲ ਲੈਣ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਮਲੂਕਪੁਰਾ ਡਿਸਟਰੀਬਿਊਟਰੀ ਦੀ, ਤਾਂ ਮਲੂਕਪੁਰਾ ਡਿਸਟਰੀਬਿਊਟਰੀ ਦੇ ਵਿੱਚ ਪਾਣੀ ਵੀ ਫਰਵਰੀ ਦੇ ਪਹਿਲੇ ਹਫਤੇ ਆਵੇਗਾ, ਜਿਹਦੇ ਕਰਕੇ ਦੌਲਤਪੁਰਾ ਤੇ ਰਾਮਸਰਾ ਮਾਈਨਰ ਹੈ ਜਿਹੜੀਆਂ ਉਹ ਵੀ ਬੰਦ ਪਈਆਂ ਤੇ ਉਹਨਾਂ 'ਚ ਵੀ ਪਾਣੀ ਉਸ ਤੋਂ ਬਾਅਦ ਹੀ ਆਊਗਾ। ਉਧਰ ਸੁਖਚੈਨ ਮਾਈਨਰ ਦੀ ਗੱਲ ਕਰੀਏ ਤਾਂ ਸੁਖਚੈਨ ਮਾਈਨਰ ਦੇ ਵਿੱਚ ਪਾਣੀ ਵੀਹ ਪੱਚੀ ਫਰਵਰੀ ਦੇ ਕਰੀਬ ਹੈ ਜਿਹੜਾ ਉਹ ਆਊਗਾ। ਇਸ ਤੋਂ ਇਲਾਵਾ ਅਰਨੀਵਾਲਾ ਮਾਈਨਰ ਹੈ ਜਿਹੜੀ, ਉੱਥੇ ਵੀ ਪਾਣੀ ਦੀ ਗੱਲ ਕਰੀਏ ਤਾਂ ਦਸ ਫਰਵਰੀ ਦੇ ਬਾਅਦ ਪਾਣੀ ਆਉਣ ਦੀ ਜਿਹੜੀ ਉਮੀਦ ਉਹਦੇ ਵਿੱਚ ਹੈਗੀ ਹੈ। ਮਲੂਟ ਮਲੋਟ ਡਿਸਟਰੀਬਿਊਟਰੀ ਦੀ ਗੱਲ ਕਰੀਏ ਵੀਰੋ, ਤਾਂ ਮਲੋਟ ਡਿਸਟਰੀਬਿਊਟਰੀ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਪਹਿਲੇ ਹਫਤੇ, ਫਰਵਰੀ ਦੇ ਪਹਿਲੇ ਹਫਤੇ ਪਾਣੀ ਆਉਣ ਦੀ ਸੰਭਾਵਨਾ। ਉਹਦੇ ਨਾਲ ਲੱਗਦੇ ਜਿਹੜੇ ਵੀ ਮਾਈਨਰ ਹੋਰ ਹੈ ਜਾਂ ਛੋਟੀਆਂ ਕੱਸੀਆਂ, ਉਹਨਾਂ ਦੇ ਵਿੱਚ ਵੀ ਪਾਣੀ ਆ ਜਿਹੜਾ ਉਹ ਫਰਵਰੀ ਦੇ ਪਹਿਲੇ ਹਫਤੇ ਆਵੇਗਾ। ਇਹ ਜਿਹੜੀਆਂ ਆਪਣੇ ਅਬੋਹਰ, ਫਾਜ਼ਿਲਕਾ, ਮਲੋਟ ਇਲਾਕੇ ਦੀਆਂ ਜਿਹੜੀਆਂ ਨਹਿਰਾਂ ਹੈ, ਉਹਨਾਂ ਦੇ ਵਿੱਚ ਪਾਣੀ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇੱਕ ਫਰਵਰੀ ਤੋਂ ਲੈ ਕੇ ਪਹਿਲੇ ਹਫਤੇ ਪਾਣੀ ਹੈ ਜਿਹੜਾ ਉਹ ਨਹਿਰਾਂ ਦੇ ਵਿੱਚ ਆਊਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਵਾਟਰ ਵਰਕਸ ਦੇ ਵਿੱਚ ਹੋਵੇ ਭਾਵੇਂ ਸ਼ਹਿਰ ਵਾਲੇ ਵਾਟਰ ਵਰਕਸ ਦੇ ਵਿੱਚ, ਉਹ ਪਾਣੀ ਹੈ ਜਿਹੜਾ ਕੱਸੀ ਵਾਲਾ ਉਹ ਮੁੱਕਿਆ ਹੋਇਆ, ਨਹਿਰੀ ਪਾਣੀ ਨਾ ਹੋਣ ਕਾਰਨ ਜਿਹੜਾ ਦੂਜਾ ਪਾਣੀ ਹੈ ਉਹ ਆ ਰਿਹਾ। ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜਾਣਕਾਰੀ ਕਿ ਫਰਵਰੀ ਦੇ ਪਹਿਲੇ ਹਫਤੇ ਜਿਹੜਾ ਪਾਣੀ ਆ ਉਹ ਨਹਿਰਾਂ ਦੇ ਵਿੱਚ ਆਵੇਗਾ। ਤਾਂ ਉਸੇ ਹਿਸਾਬ ਨਾਲ ਆਪਣੀ ਜਿਹੜੀ ਪਾਣੀ ਦੀ ਵਰਤੋਂ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਪਾਣੀ ਲਾਉਣਾ ਹੈ ਕਣਕ ਨੂੰ, ਉਹ ਅਪਡੇਟ ਹੈ ਜਿਹੜੀ ਤੁਹਾਡੇ ਤੱਕ ਇਸੇ ਕਰਕੇ ਲੈ ਕੇ ਆਏ ਹਾਂ ਕਿ ਫਰਵਰੀ ਦੇ ਪਹਿਲੇ ਹਫਤੇ ਪਾਣੀ ਨਹਿਰਾਂ ਦੇ ਵਿੱਚ ਛੱਡਿਆ ਜਾਊਗਾ। ਸਫਾਈ ਦਾ ਕੰਮ ਚੱਲ ਰਿਹਾ, ਜਿੱਥੇ ਰਿਪੇਅਰ ਹੈ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ, ਕੰਮ ਜੰਗੀ ਪੱਧਰ 'ਤੇ ਚੱਲ ਰਿਹਾ। ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਇਹ ਵੀਡੀਓ ਬਣਾਈ ਹੈ, ਕਿਉਂਕਿ ਕਿਸਾਨ ਵੀਰਾਂ ਦੇ ਫੋਨ ਆਉਂਦੇ ਆ ਕਿ ਪਾਣੀ ਕਦੋਂ ਛੱਡਿਆ ਜਾਊਗਾ। ਤਾਂ ਪਹਿਲੇ ਹਫਤੇ ਫਰਵਰੀ ਦੇ ਜਿਹੜਾ ਪਾਣੀ ਆ ਉਹ ਨਹਿਰਾਂ ਦੇ ਵਿੱਚ ਆਵੇਗਾ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।